ਸਰਕਾਰ ਨੂੰ ਮਜਾ ਆ ਰਿਹਾ ਜਿੱਤਾ ਜਾਵੇ ਤੇ ਬੱਸ ਨੂੰ ਬਾਕੀ ਕਿੰਨਾ ਹੁਣ ਸਾਹਮਣੇ ਹੀ ਆ ਆ ਦੇ ਨੰਗੇ ਪੈਰੀ ਲੱਗੇ ਆ ਨੰਗੇ ਪੈਰੀ ਲੱਗੇ ਆ ਅੱਗੇ ਦੇ ਵਿੱਚ ਆਟਾ ਦਾ ਫੋਨ ਵੀ ਲੱਗੇ ਆ ਜੀ ਵਿੱਚੀ 14700 ਅੱਗੇ ਦੇ ਵਿੱਚ ਨੰਗੇ ਪੈਰੀ ਲੱਗੇ ਫਿਰਦੇ ਆ ਜਿੱਕੀ ਨਾਮ ਜੀ ਫਾਇਰਮੈਨ ਕਰਮਜੀਤ ਸਿੰਘ ਜੀ ਤੇ ਕਰਮਜੀਤ ਤੁਸੀਂ ਇੱਥੇ ਅੱਜ ਪਹੁੰਚੇ ਆ ਕੀ ਮਕੰਦ ਕੀ ਪੋਜੀਸ਼ਨ ਸੀਗਾ ਕਿਵੇਂ ਇੱਥੇ ਪਹੁੰਚੇ ਜੀ ਸਾਨੂੰ ਇਤਲਾ ਮਿਲੀ ਸੀ ਈ ਧੁੱਲ ਨਾਲ ਪਿੰਡ ਵਿੱਚ ਕਣਕ ਨੂੰ ਅੱਗ ਲੱਗੀ ਹੋਈ ਹੈ 27 ਤੇ ਉਸੇ ਟਾਈਮ ਅਸੀਂ ਜਿਸ ਤਰ੍ਹਾਂ ਸਾਨੂੰ ਇਤਲਾ ਮਿਲਦੀ ਹੈ ਅਸੀਂ ਵਿਦਨ 1 ਮਿੰਟ ਦੇ ਵਿੱਚ ਉਤੋਂ ਗੱਡੀਆਂ ਸਾਡੀਆਂ ਮੂਵ ਕਰ ਦਿੰਦੀਆਂ ਲੋਕਾਂ ਦਾ ਕਹਿਣਾ ਹੈ ਕਿ 2 ਘੰਟੇ ਲੇਟ ਪਹੁੰਚੀ ਹੈ ਫਿਰ ਟਾਈਮ ਦੇਖੋ ਭਾਜੀ ਆਪਣੀ ਘੜੀ ਆ ਟਾਈਮ ਦੇਖੋ ਜੀ 10:27 ਮਿੰਟ ਦੀ ਕਾਲ ਆ ਲੋਕ ਤਾਂ ਕਹਿੰਦੇ ਯਾਰ 11 ਵਜੇ ਫਾਇਰ ਕੰਟਰੋਲ ਦਾ ਮੈਸੇਜ ਪਾਤਾ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਦੱਸਣਾ ਚਾਹੁੰਦੇ ਹਾਂ ਰਸਤੇ ਦੇ ਵਿੱਚ ਜਿਹੜਾ ਜੁੱਧੇ ਵਾਲ ਵਸਤੀ ਆ ਉੱਥੇ ਜਿਹੜੀ ਟ੍ਰੈਫਿਕ ਆ ਉਹਨੂੰ ਦੂਰ ਕਰਨ ਦਾ ਇਹ ਕੰਮ ਹੀ ਕਰਨਾ ਚਾਹੀਦਾ ਇਹ ਤੁਸੀਂ ਆਪਣੇ ਚੈਨਲ ਦੇ ਧਰੂ ਉੱਥੇ ਜਾ ਕੇ ਕਵਰੇਜ ਵੀ ਕਰਿਓ ਤੇ ਆਪਣੀ ਘੜੀ ਤੇ ਟਾਈਮ ਲਿਖਿਓ ਤੇ ਇਤਲਾਹ ਦਾ ਟਾਈਮ ਦੇਖ ਕੇ ਜਰੂਰ ਆਪਣੇ ਚੈਨਲ ਦੇ ਵਿੱਚ ਨਾਲ ਇਹ ਚਲਾਇਓ ਤੇ ਫੇਰ ਲੋਕਾਂ ਦੇ ਕਹਿਣ ਦਾ ਗੱਲ ਦੱਸਿਓ 2 ਘੰਟੇ ਲੇਟ ਆ ਜਾ ਅੱਧਾ ਘੰਟਾ ਲੇਗਾ ਤੇ ਇੱਥੋਂ ਤੋਂ ਲੈ ਕੇ ਸੁੰਦਰ ਨਗਰ ਫੈਸਟ ਸਟੇਸ਼ਨ ਦਾ ਜਿਹੜਾ ਡਿਸਟੈਂਸ ਆ ਤੁਹਾਨੂੰ ਪਤਾ ਕਿੰਨਾ ਜੀ ਹਾਂ ਅਸੀਂ ਇੱਥੇ ਆਏ ਆ ਕਿੰਨਾ ਜੀ ਭਾਜੀ ਤੁਸੀਂ ਦੱਸੋ ਕਿੰਨਾ ਮੈਂ ਤੁਸੀਂ ਮੈਨੂੰ ਕੁਐਸਚਨ ਕਰ ਰਹੇ ਹੋ ਐਜ ਪੱਤਰਕਾਰ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਅਸੀਂ ਇੱਕ ਕੁਐਸਚਨ ਪੇਟੋਪ ਕਰ ਰਹੇ ਆ ਲੋਕਾਂ ਦੇ ਬਿਹਫ ਤੇ ਕਿ ਫਾਇਰ ਬ੍ਰਿਗੇਡ ਦੀ ਗੱਡੀ 2 ਘੰਟੇ ਲੇਟ ਆ ਤੁਸੀਂ ਮੈਨੂੰ ਦੱਸੋ ਵੀ ਇੱਥੋਂ ਲੈ ਕੇ ਫਾਇਰ ਬ੍ਰਿਗੇਡ ਸੁੰਦਰ ਨਗਰ ਦਾ ਡਿਸਟੈਂਸ ਕਿੰਨਾ ਮ ਉਹ ਵੀ 20 ਕਿਲੋਮੀਟਰ ਹੋਊਗਾ ਹਾਂਜੀ 20 ਕਿਲੋਮੀਟਰ ਦੇ ਵਿੱਚ ਗੱਡੀ ਕਿੰਨੇ ਟਾਈਮ ਵਿੱਚ ਇੱਥੇ ਪਹੁੰਚੂਗੀ ਅੱਧਾ ਘੰਟਾ ਲੱਗਿਆ ਸਾਨੂੰ ਉਹ ਵੀ ਉਹ ਟ੍ਰੈਪ ਦੇ ਵਿੱਚੋਂ ਜਿਹਦੇ ਵਿੱਚੋਂ ਅਸੀਂ ਉਤਰ ਕੇ ਗੱਡੀ ਨੂੰ ਲੋਕਾਂ ਦੀਆਂ ਮਿੰਤਾਂ ਤਰ ਲਈ ਕਰਕੇ ਅਸੀਂ ਆਉਨੇ ਆ ਇਹ ਤੁਸੀਂ ਆਪਣੇ ਚੈਨਲ ਦੇ ਥਰੂ ਬਿਲਕੁਲ ਲੋਕਾਂ ਨੂੰ ਅਵੇਅਰ ਨਾਲ ਇਹ ਵੀ ਕਰੋ ਅਸਲ ਵਿੱਚ ਨਾ ਜਿਹੜੀ ਗੱਡੀਆਂ ਨਾ ਠੀਕ ਹੈ ਜੀ ਇਹ ਲੋਕਾਂ ਨੂੰ ਜਰੂਰ ਤੁਸੀਂ ਆਪਣੇ ਚੈਨਲ ਨਾਲ ਅਵੇਅਰ ਕਰੋ ਕਿ ਜਦੋਂ ਸਾਡੀ ਗੱਡੀ ਨਿਕਲਦੀ ਆ ਕਿਰਪਾ ਕਰਕੇ ਸਾਨੂੰ ਸਾਈਡ ਦਿੱਤੀ ਜਾਵੇ ਸਾਨੂੰ ਸਾਈਡ ਕੋਈ ਨਹੀਂ ਦਿੰਦਾ ਇਹ ਜਰੂਰ ਕਿਹਾ ਜਾਂਦਾ ਕਿ ਫਾਇਰ ਬ੍ਰਿਗੇਡ ਲੇਟ ਆ ਜੀ ਭਾਜੀ ਫਾਇਰ ਬ੍ਰਿਗੇਡ ਲੇਟ ਤਾਂ ਕਹਿ ਸਕਦੇ ਆ ਆਪਾਂ ਨੇ ਫਾਇਰ ਬ੍ਰਿਗੇਡ ਉੱਥੋਂ ਨਿਕਲੀ ਲੇਟ ਆ ਜੇ 10 27 ਦੀ ਸਾਡੀ ਕਾਲ ਹੈਗੀ ਆ ਨਾ ਤਾਂ 11 22 ਨੂੰ ਅਸੀਂ ਬਾਹਰ ਪਹੁੰਚ ਜਾਨੇ ਆ ਤੇ ਅੱਜ ਵੀ ਅਸੀਂ ਅੱਧੇ ਘੰਟੇ ਦੇ ਵਿੱਚ ਇੱਥੇ ਆ ਗਏ ਤੇ ਡਿਸਟੈਂਸ ਤੁਸੀਂ ਤੁਹਾਡੇ ਕਹਣ ਦੇ ਮੁਤਾਬਕ ਵੀ ਤੇ ਮੇਰੀ ਨੌਲੇਜ ਦੇ ਨਾਲ ਵੀ 20 ਕਿਲੋਮੀਟਰ ਦੇ ਆਲਮੋਸਟ ਹੈਗਾ ਵਾ ਕਿਰਪਾ ਕਰਕੇ ਇਹ ਚੀਜ਼ ਤੁਸੀਂ ਜਰੂਰ ਅਵੇਅਰ ਕਰੋ ਲੋਕਾਂ ਨੂੰ ਕਿ ਜਦੋਂ ਫਾਇਰ ਬ੍ਰਿਗੇਡ ਦੀ ਗੱਡੀ ਆਉਂਦੀ ਹੈ ਤਾਂ ਕਿਰਪਾ ਕਰਕੇ ਸਾਨੂੰ ਰਸਤਾ ਦਿੱਤਾ ਜਾਵੇ ਫਿਰ ਆਪਾਂ ਲੋਕਾਂ ਦੇ ਵਿਹਾਰ ਤੇ ਗੱਲ ਕਰਦੇ ਵੀ ਚੰਗੇ ਲੱਗਦੇ ਆ ਤੇ ਸਾਨੂੰ ਵੀ ਵਧੀਆ ਲੱਗੂ ਵੀ ਅਸੀਂ ਕਿਸੇ ਦੀ ਸੇਵਾ ਕੀਤੀ ਹੈ ਜਾਂ ਅਸੀਂ ਕਿਸੇ ਲਈ ਕੰਮ ਕਰ ਰਹੇ ਹਾਂ ਠੀਕ ਹੈ ਭਾਈ 4 ਭਾਈ ਜੀ ਗੁਰਦੀਪ ਸਿੰਘ ਜੀ ਗੁਰਦੀਪ ਸਿੰਘ ਜੀ ਕੀ ਕਹਿਣਾ ਜਿਹੜੀ ਅੱਗ ਲੱਗੀ ਗਈ ਹੈ ਇਹਦੇ ਵਿੱਚ ਤੁਸੀਂ ਕੀ ਕਰ ਰਹੇ ਹੋ ਅੱਗ ਲੱਗੀ ਆ 20 ਬੱਚੇ ਦੇ ਜੱਟ ਨਾਲ ਲੱਗੇ ਜੀ ਤੇ ਤੇ ਕੋਈ ਨਹੀਂ ਆਇਆ ਪ੍ਰਸ਼ਾਸਨ ਦਾ ਹੁਣੇ ਗੱਡੀ ਆਈਏ ਤੇ ਆ ਕੋਈ ਜਾਰੀ ਬਾਅਦ ਦੇ ਵਿੱਚੋਂ ਆਏ ਆ ਜੀ ਠੀਕ ਹੈ ਜੀ ਕਿੰਨੇ ਕਿੱਲੇ ਸੀਗੇ ਜਿਹੜੇ ਸੜ ਕੇ ਸੁਆਹ ਹੋ ਗਏ ਤੇ ਅੱਗ ਲੱਗੀ ਕਿਵੇਂ ਗਈ ਉਹ ਤੇ ਲੱਗੀ ਜੀ ਪੁੱਛੋ ਇਹ ਸਵਾਰਗਨ ਲੈਟ ਨਹੀਂ ਕਰ ਕਰੀ ਇਹ ਮੀਲੀ ਵਾਲੇ ਦੇ ਸਵਾਰਗਨ ਬਿਜਲੀ ਮੈਕਨਿਕ 5-5 ਦਿਨ ਲੈਟ ਨਹੀਂ ਛੱਡਣੀ ਚਾਹੀਦੀ ਜਨੇ ਬੰਦ ਕਰਕੇ ਰੱਖੋ ਤੇ ਸਾਡੀਆਂ ਫਸਲਾਂ ਅਜੇ ਖੜੀਆਂ ਜਿੰਨਾ ਚਿਰ ਇਹ ਵਾਟ ਨਹੀਂ ਹੁੰਦੀਆਂ ਲੈਟ ਮੰਦ ਰੱਖੋ ਜ ਸਾਡਾ 20 ਬੱਚੇ ਕਿਲਿਆਂ ਦਾ ਨੁਕਸਾਨ ਹੋ ਗਿਆ ਅਸੀਂ ਦੋਸਤੋ ਕਿੱਥੋਂ ਪੂਰਾ ਕਰਾਂ ਸਿਰ ਬਾਕੀ ਜਿਹੜੀ ਫੈਰ ਵਡੇਟ ਆ ਨਾ ਜੀ ਇਹ ਸਾਡੇ ਅਜੇ ਵਿੱਚ ਰਹਿਣ ਨਹੀਂ ਚਾਹੀਦੀ ਆ 5-10 ਕਿਲੋਮੀਟਰ ਦੇ ਅੰਦਰ ਆਉਣੀ ਚਾਹੀਦੀ ਆ ਗੁਰੋਂਦੀ ਹੁਣ ਆਈ ਜੀ ਹੁਣ ਜਿਹੜੀ ਏਰੀਆ ਹੁਣ ਆਈ ਜੀ ਹੁਣ ਤਾਂ ਸਾਡੀ ਫਸਲ ਸੁਆਹ ਹੋ ਗਈ ਏਕਾ ਕਿਥੋਂ ਪੂਰਾ ਕਰਾਂਗੇ ਅਸੀਂ ਕੀ ਸਰਕਾਰ ਨੂੰ ਕੀ ਕੁਝਾਸ ਲਾਉਣਾ ਚਾਹੁੰਦੇ ਸਰਕਾਰ ਨੂੰ ਇਹ ਕਹਿੰਦੇ ਵੀ ਸਾਡੇ ਆ ਬਿਲਕੁਲ ਲੱਗੇ ਨੇ ਸਾਡੇ ਨੇੜੇ ਆਵੇ ਨੇੜੇ ਰਵੇ ਸਾਡੇ ਏਰੀਆ ਤੇ ਰਵੇ ਹਾਂ ਦੇਖੋ ਕਾਹਦੇ ਸਿਚੇ ਚਾਹੁੰਦੇ ਆ ਤੇ ਕੋਲੇ ਰਹਿਣੀ ਚਾਹੀਦੀ 1 ਘੰਟਾ ਫੋਨ ਕਿਤੇ ਨੂੰ ਹੋ ਗਿਆ ਹੁਣ ਆਇਆ ਵਿਚੇ ਰਹਿਣੀ ਚਾਹੀਦੀ ਫੋਨ ਅਸੀਂ 2 ਘੰਟਿਆਂ ਦੇ ਫੋਨ ਦਿੱਤੇ ਨੂੰ ਇਹ ਆਈ ਥੋੜਾ ਆਈ ਹੈ ਜੀ ਹੁਣ ਤਾਂ ਸਾਡੀ ਫਸਲ ਸੁਆਹ ਹੋ ਗਈ ਅਸੀਂ ਤਾਂ ਟਰੈਕਟਰ ਨਾਲ ਬੜਾ ਕੋਸ਼ਿਸ਼ ਕੀਤੀ ਭੁਜਾਈ ਆ ਭੁਜਾਈਓ ਟਰੈਕਟਰਾਂ ਦਾ ਹਾਂਜੀ